ਜੇ ਕਹਿ ਦਈਏ ਨਾ ਚਾਰ ਆਦਮੀ ਚ ਵੀ ਤੂੰ ਇਹ ਮੂਰਖ ਹੈ, ਮੂਰਖ ਵਾਲੀ ਗੱਲ ਕਰ ਦੇਵੇ ਤਾਂ ਵੀ ਲੜਨ ਨੂੰ ਤਿਆਰ ਰਹੋ, ਸੱਚ ਕਿਹਾ ਹੋਇਆ ਵੀ ਲੜਨ ਨੂੰ ਤਿਆਰ ਰਹੋ। ਇਸ ਕਰਕੇ ਸੱਚ ਬੋਲਣ ਵਾਲੇ ਦੇ ਗੱਲ ਲੜਾਈ ਪੈਣੀ। ਭਗਤਾਂ ਦੇ ਗੱਲ ਲੜਾਈ ਪਈ ਹੈ, ਗੁਰੂਆਂ ਦੇ ਗੱਲ ਇਸੇ ਗੱਲ ਦੀ ਲੜਾਈ ਪਈ ਹੈ ਨਾ। ਸੱਚ ਬੋਲਿਆ ਉਹਨਾਂ ਨੇ, ਸੱਚ ਬੋਲੋਗੇ ਲੜਾਈ ਗਲ ਪਊਗੀ, ਫਿਰ ਨਿਪਟਣਾ ਵੀ ਤੁਹਾਨੂੰ ਪਊਗਾ ਲੜਾਈ ਦਾ। ਚਾਹੇ ਚੁੱਪ ਕਰਕੇ ਨਿਪਟ ਲਓ, ਚਾਹੇ ਮੁਕਾਬਲਾ ਕਰ ਲਓ, ਚਾਹੇ ਗੋਲੀ ਦਾ ਜਵਾਬ ਗੋਲੀ ਨਾਲ ਦੇ ਦਿਓ, ਤਲਵਾਰ ਦਾ ਜਵਾਬ ਤਲਵਾਰ ਨਾਲ ਦੇ ਕੇ ਨਿਬੜ ਲਓ, ਚਾਹੇ ਚੁੱਪ ਕਰਕੇ ਨਿਬੜ ਲਓ। Bhagat ਚੁੱਪ ਕਰਕੇ ਵੀ ਨਿਬੜੇ ਨੇ, ਨੌਵੇਂ ਪਾਤਸ਼ਾਹ ਚੁੱਪ ਕਰਕੇ ਵੀ ਨਿਬੜੇ ਨੇ, ਪੰਜਵੇਂ ਪਾਤਸ਼ਾਹ ਚੁੱਪ ਕਰਕੇ ਵੀ ਨਿਬੜੇ ਨੇ, ਤਾਂ ਵੀ ਜਿੱਤ ਉਹਨਾਂ ਦੇ ਦੋਹੇ ਹੱਥੀ ਲੱਡੂ ਨੇ। ਤਲਵਾਰ ਦਾ ਮੁਕਾਬਲਾ ਤਲਵਾਰ ਨਾਲ ਨਿਬੜ ਲੈਣ ਤਾਂ ਵੀ ਉਹ ਜਿੱਤ ਉਹਨਾਂ ਦੀ ਜਿੱਤ ਹੈ। ਜ਼ੁਲਮ ਦਾ ਟਾਕਰਾ ਸ਼ਾਂਤੀ ਨਾਲ ਕਰ ਲੈਣ ਤਾਂ ਵੀ ਉਹਨਾਂ ਦੀ ਜਿੱਤ ਹੈ। ਉਹਨਾਂ ਦੇ ਦੋਹੇ ਹੱਥੀ ਲੱਡੂ ਨੇ ਸੱਚ ਵਾਲੇ ਦੇ। ਤਾਂ ਹੀ ਔਰੰਗਜ਼ੇਬ ਨੂੰ ਦਸਮ ਪਾਤਸ਼ਾਹ ਕਹਿੰਦਾ ਵੀ ਤੂੰ ਜਿੱਤਿਆ ਹੋਇਆ ਵੀ ਹਾਰਿਆ ਹੋਇਆ, ਮਤ ਸਮਝ ਲਈ ਮੇਰੀ ਜਿੱਤ ਹੋਈ ਹੈ, ਜਿੱਤ ਮੇਰੀ ਹੋਈ ਹੈ ਕਿ ਮੇਰਾ ਧਰਮ ਬਚ ਗਿਆ, ਤੇਰਾ ਧਰਮ ਨਹੀਂ ਬਚਿਆ। ਜਫਰਨਾਮੇ 'ਚ ਲਿਖਦੇ ਨੇ ਮਤ ਸਮਝ ਲਈ ਜਿੱਤ ਮੇਰੀ ਹੋਈ ਹੈ, ਮੈਂ ਇਹਦੇ ਬੱਚੇ ਵੀ ਸ਼ਹੀਦ ਕਰਤੇ, ਇਹਦਾ ਗਾਹਾਂ ਨੂੰ ਕੁਝ ਨਹੀਂ ਛੱਡਿਆ। ਇਹ ਸੰਸਾਰ ਇੱਥੇ ਨਹੀਂ ਰਹਿਣਾ ਕਿਸੇ ਨੇ ਵੀ, ਨਾ ਤੈਂ ਰਹਿਣਾ ਨਾ ਮੈਂ ਰਹਿਣਾ। ਕੋਈ ਪਹਿਲਾਂ ਚਲੇਗਾ ਕੋਈ ਪਿੱਛੋਂ ਚਲੇ, ਰਹਿਣਾ ਕੀ ਹੈ? ਰਹਿਣਾ ਸੱਚ, ਰਹਿਣਾ ਇਹ ਵੀ ਸੱਚ ਤੇ ਕੌਣ ਪਹਿਰਾ ਦੇ ਗਿਆ ਕੌਣ ਪਹਿਰਾ ਨਹੀਂ ਦੇ ਗਿਆ, ਇਹ ਤੇ ਫੈਸਲਾ ਹੋਣਾ ਪਿੱਛੋਂ, ਇਹ ਤੇ ਫੈਸਲਾ ਹੋਣਾ। ਹੁਣ ਫੈਸਲਾ ਇਸੇ ਗੱਲ ਤੇ ਖੜਾ ਨਾ, ਜਿੱਤਿਆ ਕੌਣ? ਜਿੱਤਿਆ ਜਿਹੜਾ ਸੱਚ ਤੇ ਸੀ ਉਹ ਜਿੱਤ ਗਿਆ, ਜਿਹੜਾ ਝੂਠ ਤੇ ਸੀ ਹਾਰ ਗਿਆ। ਕੌਣ ਹਾਰੇ ਕੌਣ ਉਵਟੀਐ, ਹਾਰੂਗਾ ਜਿਹੜਾ ਝੂਠ ਤੇ ਖੜਾ। ਅੱਜ ਚਾਹੇ ਉਹਦੇ ਕੋਲ ਸ਼ਕਤੀ ਹੈ, ਅੱਜ ਚਾਹੇ ਉਹਦੇ ਕੋਲ ਪਾਵਰ ਹੈ, ਪਰ ਹਾਰੂਗਾ ਉਹੀ ਜਿਹੜਾ ਝੂਠ ਤੇ ਖੜਾ। ਜਿੱਤੂਗਾ ਉਹੀ ਜਿਹੜਾ ਸੱਚ ਨਾਲ ਜੁੜਿਆ ਹੈ। ਪਿੱਛੋਂ ਹੁੰਦਾ ਆਇਆ ਗਾਹਾਂ ਨੂੰ ਹੁੰਦਾ ਰਹੂਗਾ, ਇਹੀ ਰਹੂਗਾ। ਹਾਂਜੀ।
ਅੰਨਦਾਤਾ ਗਿਆਨ ਗਿਆਤਾ ਸਰਬ ਮਾਨ ਮਹਿੰਦਰ।
ਅੰਨਦਾਤਾ, ਅੰਨ ਕਿੱਥੋਂ ਮਿਲਦਾ? ਅੰਨ ਕਿਹਨੇ ਬਣਾਇਆ? ਇਹ ਠੀਕ ਹੈ ਕ੍ਰਾਸ ਬਰੀਡ ਬਣਾਈ ਜਾਂਦੇ ਨੇ, ਪਰ ਇੱਕ ਨਵਾਂ ਦਾਣਾ ਅੰਨ ਦਾ ਬਣਾ ਕੇ ਦਿਖਾ ਦੇਣ। ਕ੍ਰਾਸ ਬਰੀਡ ਬਣਾਉਣੀ ਹੋਰ ਗੱਲ ਹੈ, ਅੰਨ ਪਹਿਲਾਂ ਹੈਗਾ ਉਹਦੀ ਕ੍ਰਾਸ ਬਰੀਡ ਬਣਾਉਣੀ ਹੋ ਤੁਸੀਂ। ਨਵਾਂ ਦਾਣਾ ਦਾ ਬਣਾ ਕੇ ਦਿਖਾਓ, ਇੱਕ ਬਣਾ ਕੇ ਦਿਖਾਓ ਨਵਾਂ ਦਾਣਾ ਕੋਈ ਅੰਨ ਦਾ। ਇਹ ਸਭ ਉਹਨੇ ਬਣਾਇਆ ਹੋਇਆ, ਉਹਦੇ ਬਣਾਏ ਨੂੰ ਜੋ ਮਰਜ਼ੀ ਬਣਾਈ ਜਾਓ। ਉਹਦੇ ਬਣਾਏ ਦੀ ਤੁਸੀਂ ਦਾਲ ਬਣਾ ਲਓ, ਉਹਦੇ ਬਣਾਏ ਦਾ ਦਲੀਆ ਬਣਾ ਲਓ, ਉਹਦੇ ਬਣਾਏ ਦਾ ਆਟਾ ਬਣਾ ਲਓ, ਉਹਦੇ ਬਣਾਏ ਦੀ ਡਬਲ ਰੋਟੀ ਬਣਾ ਲਓ।
ਵੀ ਕੁਛ ਬਣਾ ਲਓ, ਪਹਿਲਾਂ ਉਹਦਾ ਬਣਾਇਆ ਹੋਇਆ ਨਾ, ਸਾਡੇ ਕੋਲ ਰੈਡੀਮੇਡ ਹੈ ਨਾ, ਉਹ ਨਵਾਂ ਬਣਾ ਕੇ ਦਿਖਾਓ ਨਾ। ਨਵਾਂ ਕੁਝ ਨਹੀਂ ਬਣਦਾ। ਅੰਨਦਾਤਾ ਉਹ, ਪਰ ਗਿਆਨ ਗਿਆਤਾ ਹੈ, ਗਿਆਨ ਨੂੰ ਸਭ ਜਾਣਦਾ। ਗਿਆਨ ਗਿਆਤਾ ਕਿ ਅੰਨ ਉਹ ਨਹੀਂ ਬਣਾਇਆ, ਉਹਨੂੰ ਬਣਾਉਣ ਦਾ ਗਿਆਨ ਹੈ। ਅੰਨ ਬਣਾਉਣ ਦਾ ਗਿਆਨ ਉਹਦੇ ਕੋਲ ਹੈ, ਸਾਡੇ ਕੋਲ ਗਿਆਨ ਕੋਈ ਨਹੀਂ ਅੰਨ ਬਣਾਉਣ ਦਾ। ਪ੍ਰੋਡਕਸ਼ਨ ਵਧਾਉਣ ਦਾ ਸਾਡੇ ਕੋਲ ਗਿਆਨ ਹੈ, ਉਹਦੀ ਪ੍ਰੋਡਕਸ਼ਨ ਜ਼ਿਆਦਾ ਕਰ ਲਈਏ, ਇਹ ਤਾਂ ਗਿਆਨ ਆਦਮੀ ਕੋਲ ਹੈ, ਪਰ ਨਵਾਂ ਅੰਨ ਬਣਾਉਣ ਦਾ ਗਿਆਨ ਨਹੀਂ ਹੈ। ਦੇਖੋ ਫਿਰ ਤਾਂ ਪ੍ਰੋਡਕਸ਼ਨ ਵਧਾਉਣ ਦੀ ਲੋੜ ਹੀ ਨਾ ਰਹੀ, ਫਿਰ ਵਧਾਉਣ ਦੀ ਕੀ ਲੋੜ ਹੈ? ਅੰਨ ਬਣਾ ਬਣਾ ਸਿੱਟੀ ਜਾਓ, ਫਿਰ ਕੀ ਹੈ? ਨਵਾਂ ਨਹੀਂ ਬਣਾ ਸਕਦੇ ਅਸੀਂ, ਪ੍ਰੋਡਕਸ਼ਨ ਵਧਾ ਸਕਦੇ ਹਾਂ। ਉਹ 'ਚ ਵੀ ਨੁਕਸਾਨ ਵੀ ਕਰ ਲਾਂਗੇ ਜੇ ਪ੍ਰੋਡਕਸ਼ਨ ਵਧਾਵਾਂਗੇ ਨਾ ਲੋੜ ਤੋਂ ਵੱਧ, ਜਿਹੜੀ ਚੀਜ਼ਾਂ ਨੂੰ ਵਧਾਵਾਂਗੇ ਉਹ ਨੁਕਸਾਨ ਵੀ ਹੋ ਜਾਣਾ ਉਹਦੇ ਵਿੱਚ, ਦਵਾਈਆਂ ਦਾ, ਹੋਰ ਚੀਜ਼ਾਂ ਦਾ ਵੀ, ਖਾਦਾਂ ਦਾ, ਉਹ 'ਚ ਵੀ ਅਸੀਂ ਕਈ ਗਲਤੀਆਂ ਕਰ ਲਾਂਗੇ, ਨੁਕਸਾਨ ਹੋਇਆ ਹੀ ਹੈ, ਨੁਕਸਾਨ ਹੋ ਹੀ ਰਿਹਾ ਹੁਣ। ਹਾਂਜੀ।
ਸਰਬ ਮਾਨ ਮਹਿੰਦਰ।
ਸਰਬਮਾਨ ਮਹਿੰਦਰ, ਮਹਿੰਦਰ ਉਹ ਆਪ ਹੀ ਹੈ, ਮਹਾਨ ਇੰਦਰ, ਇੰਦਰਾਂ ਦਾ ਵੀ ਇੰਦਰ ਆਪ ਹੈ ਉਹ। ਸਾਰੇ ਮਾਣ, ਸਾਰੇ ਜਿਹੜੇ ਮਾਣ ਨੇ, ਕਿਸੇ ਦਾ ਮਾਣ ਕੋਈ ਨਹੀਂ ਹੈ, ਸਾਰੇ ਮਾਣਾਂ ਦਾ ਸਨਮਾਨਾਂ ਦਾ ਹੱਕਦਾਰ ਆਪ ਹੀ ਹੈ ਉਹ। ਇਹ ਮਾਨ ਸਨਮਾਨ ਦੁਨੀਆ ਦੀਆਂ ਵਡਿਆਈਆਂ ਤਾਂ ਪਾਗਲ ਨੇ ਜਿਹੜੇ ਲੈਣ ਵਾਲੇ ਆ ਦੇਣ ਵਾਲੇ ਨੇ। ਉਹ ਦੁਨੀਆ ਦੇ ਜਿਹੜੇ ਮਾਨ ਸਨਮਾਨ ਦਿੰਦੇ ਨੇ ਨਾ, ਇਹ ਤਾਂ ਪਾਗਲ ਲਿਖੇ ਨੇ। ਕੁਲਹਾਂ ਦਿੰਦੇ ਬਾਬਲੇ, ਲੈਂਦੇ ਬੜੇ ਨਲੱਜ।
ਲੱਜ।
ਇੱਥੇ ਜਿਹੜੇ ਵਡਿਆਈਆਂ ਦੇਣ ਵਾਲੇ ਨੇ ਨਾ, ਸਦਾਈ ਤਾਂ ਉਹ ਨੇ ਵਡਿਆਈਆਂ ਦੇਣ ਵਾਲੇ। ਕੁਲਹਾਂ ਕੁਲਾ ਦਿੰਦੇ ਹੁੰਦੇ ਸੀ ਮੁਸਲਮਾਨਾਂ ਦੇ, ਜਿਵੇਂ ਸਰੋਪੇ ਦਿੰਦੇ ਨੇ ਆਪਣੇ, ਮੈਡਲ ਦਿੰਦੇ ਨੇ ਆਪਣੇ, ਮੈਡਲ ਨਹੀਂ ਦਿੰਦੇ।
ਸਰੋਪੇ ਦਿੰਦੇ ਨੇ।
ਕੁਲਹਾਂ ਦਿੰਦੇ ਬਾਬਲੇ, ਇਹ ਸੰਸਾਰੀ ਵਡਿਆਈਆਂ ਦੇਣ ਵਾਲੇ ਬਾਬਲੇ ਨੇ, ਸਾਰੇ ਪਾਗਲ ਨੇ। ਲੈਣ ਵਾਲੇ ਲੈਂਦੇ ਬੜੇ ਨਲੱਜ, ਲੈਣ ਵਾਲੇ ਬੜੇ ਬੇਸ਼ਰਮ ਨੇ। ਚੂਹਾ ਖੱਡ ਨਾ ਮਾਵੀ, ਕਹਿੰਦੇ ਚੂਹਾ ਖੱਡ ਤਾਂ ਪਹਿਲਾਂ ਨਹੀਂ ਵੜਦਾ, ਖੱਡ ਛੋਟੀ ਹੈ, ਚੂਹਾ ਵੱਡਾ। ਹੰਕਾਰ ਇਹਦਾ ਐਡਾ ਵੱਡਾ, ਅਸਮਾਨ ਛੋਟਾ ਹੈ, ਇਹਦਾ ਪਹਿਲਾਂ ਹੀ ਖੱਡ 'ਚ ਨਹੀਂ ਮਿਲਦਾ ਚੂਹਾ। ਤੇ ਕਲਬੰਨੇ ਛੱਜ, ਵਡਿਆਈ ਦਾ ਛੱਜ ਹੋਰ ਬੰਨ ਲਿਆ, ਛੱਜ ਬੰਨ੍ਹਦੀ ਹੈ ਚੂਹੇ ਨਾਲ, ਫਿਰ ਖੱਡ 'ਚ ਵੜੂਗਾ, ਮਾਰਿਆ ਜਾਊਗਾ। ਇਹ ਸਨਮਾਨ ਹੰਕਾਰ ਪੈਦਾ ਕਰ ਦਿੰਦੇ ਨੇ, ਵਧਾ ਦਿੰਦੇ ਨੇ। ਅੱਗੇ ਹੀ ਹੰਕਾਰ ਬਥੇਰਾ ਤੇਰੇ 'ਚ, ਹੰਕਾਰੀ ਤਾਂ ਅੱਗੇ ਹੀ ਹੈ, ਤੂੰ ਹੰਕਾਰ ਹੋਰ ਵਧਾ ਕਿਉਂ ਲਿਆ? ਦੇਣੇ ਵਾਲੇ ਤਾਂ ਦੇ ਰਹੇ ਨੇ, ਕੋਈ ਗੱਲ ਨਹੀਂ, ਉਹ ਤਾਂ ਸਦਾਈ ਨੇ। ਲੈਣੇ ਵਾਲੇ ਮੂਰਖ ਨੇ, ਹੰਕਾਰੇ ਹੋਰ ਵਧਾਈ ਜਾਂਦੇ ਨੇ। ਪਰ ਸਨਮਾਨ ਨੂੰ ਤਾਂ ਲੋਕ ਭੱਜ ਭੱਜ ਪੈਂਦੇ ਨੇ।
ਸਨਮਾਨ ਖਾਤਰ ਤਾਂ ਲੜਾਈ ਹੈ, ਸੰਸਾਰ ਦੀ ਲੜਾਈ ਸਨਮਾਨ ਵਾਸਤੇ ਹੈ। Gurbani ਕੀ ਕਹਿੰਦੀ ਹੈ? ਅਸੀਂ ਫਿਰ ਕੌਣ ਹੋਏ? ਅਕਲ ਵਾਲੇ ਹੋਏ। Gurbani ਦੀ ਦੇਖੋ, Gurbani ਦੇ ਦ੍ਰਿਸ਼ਟੀਕੋਣ ਤੋਂ ਆਪਾਂ ਦੇਖਦੇ ਹਾਂ। ਸੰਸਾਰ ਦਾ ਦ੍ਰਿਸ਼ਟੀਕੋਣ ਆਪਣਾ, ਸੰਸਾਰ ਦੀ ਸੋਚ ਆਪਣੀ। ਇਸੇ ਕਰਕੇ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਹੋਇਆ। ਵਿਦਵਾਨ ਸਾਰੇ ਇਸ ਗੱਲ ਨਾਲ ਸਹਿਮਤ ਨਹੀਂ ਹੋ ਸਕਦੇ ਜਿਹੜੀ ਮੈਂ ਕਹਿ ਰਿਹਾ, Gurbani ਕਹਿ ਰਹੀ ਹੈ। ਵਿਦਵਾਨ ਨਹੀਂ ਸਹਿਮਤ ਹੋ ਸਕਦੇ ਕਿਉਂ ਵਿਦਵਾਨ ਸੰਸਾਰੀ ਨੇ ਨਾ। ਜਿਹੜੇ ਸੰਸਾਰੀ ਨੇ ਉਹ ਨਲੱਜ ਨੇ ਸਾਰੇ। ਉਹਨਾਂ ਨੂੰ ਪੁੱਛੇ ਨਲੱਜਾਂ ਨੂੰ ਵੀ ਯਾਰ ਭਗਤਾਂ ਦੀ ਗੱਲ ਹੈ, ਵਿਚਾਰਧਾਰਾ ਹੈ, ਤੁਸੀਂ ਉਹ 'ਚ ਦਖਲ ਕਿਉਂ ਦਿੰਦੇ ਹੋ? ਤੁਹਾਨੂੰ ਕੀ ਲੋੜ ਹੈ ਬੋਲਣ ਦੀ? ਤੁਸੀਂ ਸੰਸਾਰੀ ਗੱਲ 'ਚ ਬੋਲੋ। ਧਰਮ ਸੰਸਾਰੀਆਂ ਦਾ ਨਹੀਂ ਹੁੰਦਾ। ਸੰਸਾਰੀ ਆਦਮੀਆਂ ਨੂੰ ਧਰਮ 'ਚ ਦਖਲ, ਧਰਮ 'ਚ ਬੋਲਣਾ ਨਹੀਂ ਚਾਹੀਦਾ। ਇਹ ਰਸਤਾ ਹੀ ਵੱਖਰਾ, ਮਾਰਗ ਵੱਖਰਾ। ਤੁਹਾਡੀ ਸਮਝ ਆ ਜੇ ਹੋ ਹੀ ਨਹੀਂ ਸਕਦਾ। ਉਹ ਦਰਸ਼ਨ ਤੁਹਾਨੂੰ ਰੋਜ਼ ਸਨਮਾਨ ਕਰਦੇ ਨੇ, ਸਨਮਾਨ ਲੈਂਦਾ ਜੇ ਉਹ ਨਲਾਜਾ, ਉਹਦੇ ਤੇ ਪੰਕਤੀ ਲੱਗਦੀ ਆ, ਲੈਂਦੇ ਬੜੇ ਨਲੱਜ। ਔਰ ਜਿਹੜੇ ਦੇਣ ਵਾਲੇ ਨੇ ਸਨਮਾਨ ਉਹ ਬਾਬਲੇ ਨੇ। Gurmat ਤੇ ਦੋਏ ਖੋਟੇ ਨੇ। Gurmat ਦੀ ਦ੍ਰਿਸ਼ਟੀਕੋਣ ਤੋਂ, Gurmat ਦੀ ਦ੍ਰਿਸ਼ਟੀਕੋਣ ਤੋਂ ਦੋਏ ਖੋਟੇ ਨੇ। ਸਨਮਾਨ ਕਰਨ ਵਾਲੇ ਵੀ ਖੋਟੇ, ਸਿੱਖ ਨਹੀਂ ਹਨ, ਲੈਣ ਵਾਲਾ ਵੀ ਖੋਟਾ, ਤੇ ਗੱਲਾਂ ਕਰ ਟਿੱਪਣੀਆਂ ਕਰਦਾ Dasam Granth ਤੇ। ਉਹਨਾਂ ਦਾ ਰਾਈਟ ਹੀ ਨਹੀਂ ਬੋਲਣ ਦਾ ਹੈ। ਜਿਹੜਾ ਆਦਮੀ ਧਾਰਮਿਕ ਹੈ ਨਹੀਂ, ਉਹ ਬੋਲ ਹੀ ਨਹੀਂ ਸਕਦਾ। ਸੰਸਾਰੀ ਆਦਮੀ ਧਰਮ ਤੇ ਬੋਲੂਗਾ, ਮੂਰਖ ਹੈ, ਮਹਾ ਮੂਰਖ ਹੈ। ਕੋਰਟ ਦੇ ਵਿੱਚ ਵਕੀਲ ਤੋਂ ਬਿਨਾਂ ਬੋਲ ਨਹੀਂ ਸਕਦਾ ਕੋਈ, ਨਹੀਂ ਨਾ ਬੋਲ ਸਕਦਾ। ਬਹਿਸ ਵਕੀਲ ਕਰੂਗਾ, ਦੂਜਾ ਆਦਮੀ ਨਹੀਂ ਬੋਲ ਸਕਦਾ ਜਾ ਕੇ। ਇਵੇਂ ਧਰਮ ਦੇ ਵਿੱਚ ਧਾਰਮਿਕ ਆਦਮੀ ਬੋਲੇ, ਦੂਸਰਾ ਨਹੀਂ ਬੋਲ ਸਕਦਾ। ਉਹਦਾ ਉਹਨੂੰ ਗਿਆਨ ਹੈ ਧਰਮ ਦਾ, ਇਹਨਾਂ ਨੂੰ ਕੀ ਪਤਾ। ਜੇ ਕੋਰਟ ਦੇ ਵਿੱਚ ਦੂਜੇ ਆਦਮੀ ਬੋਲਣ, ਕੋਰਟ ਦਾ ਤਾਂ ਕੋਰਟ ਨਾ ਚੱਲਣ ਦੇਣ, ਦੂਜੇ ਆਦਮੀ ਦਾ ਕੰਮੇ ਨਾ ਚੱਲਣ ਦੇਣ। ਜਿੱਦਣ ਇਹ ਗੱਲ ਸਮਝ ਆ ਗਈ, ਇਹ ਗੱਲ ਹੀ ਹੈ ਜਿਹੜੀ ਸਮਝਾਉਣੀ ਹੈ। ਸਿੱਖ ਕਿਸੇ ਦਾ ਕੰਮ ਨਹੀਂ ਬੋਲਣ ਦਾ। ਇਹ ਪੰਥ Khalsa ਹੈ, ਪੰਥ ਸਿੱਖ ਨਹੀਂ ਰਿਹਾ। ਪੰਥ ਦੇ ਸਿੱਖਾਂ ਦੇ ਵਿੱਚ ਸਾਰੇ ਭਗਤ ਆਏ ਹੋਏ ਨੇ, ਭਗਤਾਂ ਦੇ ਚੇਲੇ ਵੀ ਸਾਰੇ ਸਿੱਖ ਨੇ। ਪੰਥ Khalsa ਜਿਹੜਾ ਇੱਕ ਸਪੈਸ਼ਲ ਚੀਜ਼ ਹੈ। Khalsa ਅਕਾਲ ਪੁਰਖ ਕੀ ਫੌਜ ਹੈ। ਉਹ ਤਾਂ ਭਗਤਾਂ ਦੀ ਬਾਣੀ 'ਚ ਵੀ ਕੋਈ ਦਖਲ ਨਹੀਂ ਦੇ ਸਕਦਾ ਸੰਸਾਰੀ ਆਦਮੀ।